ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਆਏ ਆ ਜੀ, ਆਪਣੇ ਇੱਕ ਫਰੈਂਡ ਆ ਟੀਚਰ, ਤਾਂ ਉਹਦਾ ਫੋਨ ਆਇਆ ਸੀ, ਉਹਨਾਂ ਦੇ ਸਕੂਲ ਦੇ ਜਿੱਦਾਂ ਬੱਚੇ ਆਏ ਹੋਏ ਇੱਥੇ ਖੇਡਣ ਨਵਾਂ ਸ਼ਹਿਰ ਗਰਾਊਂਡ ਦੇ ਵਿੱਚ, ਤਾਂ ਉਹ ਪਾਣੀ ਪੂਣੀ ਦੀ ਲੋੜ ਸੀ ਉਹਨਾਂ ਨੂੰ, ਤਾਂ ਆਪਾਂ ਠੰਡਾ ਠੁੰਡਾ ਲੈ ਕੇ ਆਇਆ ਸੀ ਉਹਨਾਂ ਲਈ। ਤਾਂ ਬੱਚਿਆਂ ਦੇ ਇੱਥੇ ਮੈਚ ਮੂਚ ਚੱਲਦੇ ਆ, ਮੈਂ ਉਹਨਾਂ ਨੂੰ ਪੁੱਛਦਾ ਵੀ ਕਿਹੜੇ ਆਏ, ਜਿਹੜੇ ਪੰਜਾਬ ਗੌਰਮੈਂਟ ਕਰਾਉਂਦੀ ਹੁੰਦੀ ਉਹ ਆ ਜਾਂ ਸਕੂਲਾਂ ਵਾਲੇ ਹੀ ਆ ਉੱਦਾਂ ਤਾਂ। ਮੈਂ ਬਾਹਰ ਬੱਸਾਂ ਤਾਂ ਖੜ੍ਹੀਆਂ ਦੇਖੀਆਂ, ਬਲਾਚੌਰ ਤੋਂ, ਬੰਗਿਆਂ ਤੋਂ, ਦੂਰੋਂ ਦੂਰੋਂ ਆਈਆਂ ਆ। ਬਾਕੀ ਦੇਖਦਾ ਆ ਹੁਣ ਮੈਂ ਜਾ ਕੇ ਵੀ ਕਿੱਥੇ ਗਿਆ ਉਹ, ਲਾਉਣਾ ਉਹਨਾਂ ਨੂੰ ਫੋਨ। ਆ ਤਾਂ ਇੱਧਰ ਫੁੱਟਬਾਲ ਦਾ ਮੈਚ ਸ਼ੁਰੂ ਹੋਣ ਲੱਗਾ ਆ। ਦੋਨੇ ਟੀਮਾਂ ਆ ਗਈਆਂ ਗਰਾਊਂਡ ਦੇ ਵਿੱਚ। ਇੱਕ ਪਾਸੇ ਖੋ ਖੋ ਚੱਲਦੀ ਆ, ਬੈਡਮਿੰਟਨ ਚੱਲਦੀ ਆ, ਵਾਲੀਬਾਲ ਚੱਲਦਾ। ਦੇਖਦੇ ਆ ਜਾ ਕੇ ਕਿੱਥੇ ਗਿਆ ਉਹ। ਆ ਵਾਲੀਬਾਲ ਦਾ ਚੱਲਦਾ ਆ ਮੈਚ ਛੋਟੇ ਬੱਚਿਆਂ ਦਾ। ਇਹ ਵੀ ਪੂਰੀ ਅੱਤ ਕਰਾਉਣ ਲੱਗੇ ਹੋ ਆ। ਉਧਰ ਖੋ ਖੋ ਵਾਲੇ ਪਾਸੇ ਬੜਾ ਰੌਲਾ ਪੈਂਦਾ, ਉਧਰ ਬਹੁਤ ਇਕੱਠ ਮੱਠ ਹੋਇਆ ਪਿਆ ਆ। ਆਹ ਚੱਲਦਾ ਖੋ ਖੋ ਦਾ ਮੈਚ, ਇੱਥੇ ਬੜਾ ਰੌਲਾ ਪੈ ਰਿਹਾ ਆ, ਬਹੁਤ ਛਾਵੇਂ ਬੈਠੇ ਆ ਸਾਰੇ, ਇੱਧਰ ਵੀ, ਇੱਧਰ ਵੀ। ਹੋ ਗਿਆ ਖਤਮ ਮੈਚ ਮੈਨੂੰ ਲੱਗਦਾ, ਕਿ ਹਾਫ ਹੋਇਆ ਸ਼ਾਇਦ। ਨਹੀਂ, ਜਿੱਤ ਗਿਆ ਇੱਕ ਸਕੂਲ ਕੋਈ, ਤਾਂ ਰੌਲਾ ਪੈਂਦਾ ਆ। ਮੈਂ ਪਹਿਲਾਂ ਪਿੱਛੇ ਹੀ ਖੜ੍ਹ ਗਿਆ ਸੀ, ਉਹਨਾਂ ਨੂੰ ਫੋਨ ਕਰਨ ਲੱਗ ਪਿਆ ਸੀ। ਤਾਂ ਮੈਚ ਦੇ ਵਿੱਚ ਇੱਧਰ ਰੌਲਾ ਤਾਂ ਬਹੁਤ ਚਿਰ ਦਾ ਪੈਂਦਾ ਸੀਗਾ। ਜਿੱਤੀ ਆ ਇੱਕ ਟੀਮ, ਹੁਣ ਹੋਰ ਅਗਲੀ ਦਾ ਦੇਖਦੇ ਆ। ਬੜੇ ਚਿਰੀ ਮੈਂ ਤਾਂ ਮੈਚ ਦੇਖਿਆ ਖੋ ਖੋ ਦਾ। ਇੱਧਰ ਫੁੱਟਬਾਲ ਦਾ ਮੈਚ ਵੀ ਸ਼ੁਰੂ ਹੋ ਗਿਆ। ਇਹ JSFH Khalsa senior secondary school ਨਵਾਂ ਸ਼ਹਿਰ ਦੀ ਗਰਾਊਂਡ ਦੇ ਵਿੱਚ ਆ ਹੋ ਰਿਹਾ ਮੈਚ। ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ। ਗਰਮੀ ਬਹੁਤ ਹੋਈ ਹੋਈ ਆ। ਵਾਲੀਬਾਲ ਦੀ ਆਹ ਟੀਮ ਜਿੱਤ ਗਈ ਹੈ ਜਿਹੜੀ ਆ ਮੈਨੂੰ ਲੱਗਦਾ। ਗਰਮੀ ਪੂਰੀ ਐਨ, ਭਿੱਜੇ ਪਏ ਆ ਬੱਚੇ। ਇੱਧਰ ਵੀ ਮੈਚ ਸ਼ੁਰੂ ਹੋ ਗਿਆ।
ਉਹ ਵੀ ਦੇਖ ਲਿਓ।
ਗਰਮੀ ਕਰਕੇ ਸਾਰੇ ਛਾਵੇਂ ਨੂੰ ਆ ਰਹੇ ਆ। ਇੱਧਰ ਫੁੱਟਬਾਲ ਦਾ ਮੈਚ ਵੀ ਪੂਰਾ ਐਨ ਮਗਿਆ ਪਿਆ ਆ। ਲਾਈਵ ਕਮੈਂਟਰੀ ਚੱਲ ਰਹੀ ਹੈ ਇੱਧਰ ਨਾਲ ਦੀ ਨਾਲ। ਕੋਚ ਪੂਰਾ ਜ਼ੋਰ ਲੱਗਿਆ ਪਿਆ ਕੋਚਾਂ ਦਾ।
ਓਏ, ਚੜ੍ਹਦੇ ਨਹੀਂ ਉੱਪਰ ਹਾਫ ਬੈਕ।
ਇੱਕ ਦਾ ਇੱਧਰੋਂ, ਇੱਕ ਦਾ ਇੱਧਰੋਂ। ਹਾਂਜੀ।
ਨੇੜੇ ਜਾ, ਟੱਪਾ ਪੈਂਦਾ, ਵੇਟ ਕਰ ਉਹਨੂੰ।
ਕੋਚਾਂ ਦਾ ਜ਼ੋਰ ਜ਼ਿਆਦਾ ਲੱਗਾ ਆ ਵਿੱਚ ਵਾਲਿਆਂ ਨਾਲੋਂ ਨਾ। ਕੋਚਾਂ ਨੂੰ ਦੇਖ ਕੇ ਜ਼ਿਆਦਾ ਨਜ਼ਾਰਾ ਆ ਰਿਹਾ ਆ। ਪਲੇਅਰਾਂ ਦਾ ਤਾਂ ਜ਼ੋਰ ਲੱਗਣਾ ਹੀ ਆ, ਕੋਚਾਂ ਦਾ ਪੂਰਾ ਲੱਗਾ ਆ ਬਾਹਰ। ਇੱਧਰ ਚੱਲ ਪਿਆ ਖੋ ਖੋ ਦਾ ਮੈਚ ਵੀ। ਖੋ ਖੋ 'ਚ ਜ਼ਿਆਦਾ ਰੌਲਾ ਪੈਂਦਾ ਆ। ਬਾਹਰੋਂ ਬਹੁਤ ਸਪੋਰਟ ਕਰ ਰਹੇ ਆ ਬੈਠੇ ਨਿਆਣੇ ਇੱਕ ਦੂਜੇ ਨੂੰ ਨਾ। ਆਹ ਚਿੱਟੀਆਂ ਵਰਦੀਆਂ ਵਾਲਿਆਂ ਨੇ ਨਾ ਇੱਕ ਅੱਧਾ ਹੀ ਮਿੰਟ ਉੱਧਰ ਜਾਣ ਦਿੱਤੀ ਆ ਫੁੱਟਬਾਲ ਨੂੰ ਇਸ ਪਾਸੇ, ਨਹੀਂ ਤਾਂ ਇੱਧਰ ਹੀ ਆ ਜ਼ਿਆਦਾ, ਲਾਈਨ ਤੋਂ ਇੱਧਰ ਹੀ ਰੱਖਿਆ ਹੈ ਜਦੋਂ ਦਾ ਮੈਚ ਸ਼ੁਰੂ ਹੋਇਆ। ਐਵੇਂ ਅੱਧੇ ਮਿੰਟ ਲਈ ਇੱਧਰ ਗਿਆ ਸੀ, ਨਹੀਂ ਤਾਂ ਇੱਧਰ ਹੀ ਰੌਣਕ ਲੱਗੀ ਹੋਆ। ਚਿੱਟਿਆਂ ਵਾਲੇ ਹਾਵੀ ਹੋਏ ਪਏ ਆ ਹਜੇ ਉਹਨਾਂ ਤੇ। ਜਦ ਦਾ ਮੈਚ ਸ਼ੁਰੂ ਹੋਇਆ ਇੱਧਰ ਹੀ ਆ ਫੁੱਟਬਾਲ।
ਉੱਪਰ ਸਿੱਟੀ ਜਾਂਦੇ ਤੁਸੀਂ। ਪਹਿਲਾ ਕੰਮ ਰੱਖ, ਉਹਨੇ ਵਿੱਚ ਮਾਰਨਾ ਬਾਲ ਦੀ।
ਸਾਰੇ ਸਕੋਰ ਸੀਗਾ।
10 ਵਾਰ ਤਾਂ ਹੋ ਗਿਆ ਹੁਣ।
ਦੋ ਗੋਲ ਐਨ ਪੋਲਾਂ ਦੇ ਵਿੱਚ ਵੱਜ ਵੱਜ ਕੇ ਰਹਿ ਗਏ ਆ ਇਹਨਾਂ ਦੇ, ਚਿੱਟੇ ਵਾਲਿਆਂ ਦੇ। ਹੋਇਓ ਹਾਵੀ ਆ ਉਹਨਾਂ ਤੇ, ਪਰ ਦੋ ਗੋਲ ਹੁੰਦੇ ਹੁੰਦੇ ਐ ਰਹਿ ਗਏ ਆ। ਪੋਲ ਦੇ ਵਿੱਚ ਦੋਵੇਂ ਵੱਜੇ ਜਾ ਜਾ ਕੇ, ਬਾਹਰ ਨਿਕਲ ਗਏ ਵੱਜ ਵੱਜ ਕੇ ਪੋਲ 'ਚ। ਕੋਚਾਂ 'ਚ ਵੀ ਪੂਰੀ ਗਰਮੋ ਗਰਮੀ ਹੋਈ ਪਿਆ ਕੰਮ।
ਤੂੰ ਮਾਰ, ਟੈਨਸ਼ਨ ਨਾ ਲੈ, ਉਹਨਾਂ ਨੂੰ ਮਾਰਨ ਦੇ ਵਿਸਲਾ।
ਇੱਧਰ ਖੋ ਖੋ ਵਾਲੇ ਪਾਸੇ ਵੀ ਪੂਰਾ ਪੈ ਰਿਹਾ ਪਟਾਕਾ, ਪਰ ਫੁੱਟਬਾਲ ਜ਼ਿਆਦਾ ਦੇਖਣ ਵਾਲਾ ਆ। ਮੁੰਡੇ ਬਹੁਤ ਅੱਤ ਕਰਾ ਰਹੇ ਆ।
ਹਾਂ, ਕੋਈ ਨਹੀਂ, ਹੋ ਗਿਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇਹ ਭਾਰੇ ਆ ਬਾਲ ਬਹੁਤ।
ਹੁਣ ਗਿਆ ਇਸ ਪਾਸੇ ਬਾਲ ਜਿੱਦਾਂ, ਹੁਣ ਗਿਆ ਆ। ਇੱਧਰ ਹੀ ਰੱਖਦੇ ਆ ਜ਼ਿਆਦਾ। ਬਹੁਤ ਚਿਰਾਂ ਬਾਅਦ ਇੱਧਰ ਗਿਆ ਬਾਲ ਹੁਣ। ਚਿਰਾਂ ਬਾਅਦ ਨਹੀਂ, ਜਦ ਦਾ ਮੈਚ ਸ਼ੁਰੂ ਹੋਇਆ ਥੋੜ੍ਹਾ ਹੀ ਟਾਈਮ ਇੱਧਰ ਗਿਆ ਸੀਗਾ ਪਹਿਲਾਂ 10-15 ਸੈਕਿੰਡ, ਫੇਰ ਇੱਧਰ ਲੈ ਆਂਦਾ ਉਹਨੇ। ਕਾਲੇ ਵਾਲਿਆਂ ਵੱਲ ਕੱਢ ਜਾਂਦਾ ਸੀਗਾ, ਉਹਨੇ ਗੋਲ ਠੋਕਤਾ ਆ। ਲੱਗ ਪਏ ਮੱਥਾ ਟੇਕਣ। ਉਹ ਦੂਜਿਆਂ ਨੇ ਜ਼ੋਰ ਬਹੁਤ ਲਾਇਆ, ਪਰ ਦੋ ਤਿੰਨ ਵਾਰ ਮੌਕੇ, ਦੋ ਵਾਰ ਤਾਂ ਉਹਨਾਂ ਦੇ ਪੋਲਾਂ 'ਚ ਹੀ ਵੱਜਿਆ ਜਾ ਜਾ ਕੇ ਇੱਧਰ। ਗੋਲ ਐ ਕਰ ਗਏ ਵਿਚਾਰੇ।
ਆਹ ਕੰਮ ਨਹੀਂ ਕਰਦਾ।
ਮੱਥਾ ਟੇਕਿਆ ਉਹਨੇ ਗਰਾਊਂਡ ਨੂੰ ਵੀ ਸਾਡੇ ਤੇ ਹਾਵੀ ਉਹ ਹੋਏ ਸੀਗੇ ਤਾਂ ਗੋਲ ਅਸੀਂ ਕਰਤਾ। ਖੋ ਖੋ ਦੇ ਵਿੱਚ ਵੀ ਇੱਧਰ ਬਹੁਤ ਗਰਮੀ ਹੋਈ ਹੋਆ। ਮੈਚ ਬਹੁਤਾ ਹੀ ਫਸਿਆ ਹੋਇਆ ਸੀ, ਦੋਨਾਂ ਪਾਸਿਆਂ ਦਾ 1-1 ਹੋਇਆ। ਤਾਂ ਹੁਣ 7 ਮਿੰਟ ਮਿਲੇ ਐਕਸਟਰਾ। ਦੇਖੋ ਹੁਣ ਕੌਣ ਬਾਜੀ ਮਾਰੂਗਾ 7 ਮਿੰਟਾਂ ਦੇ ਵਿੱਚ। ਲਓ ਜੀ, ਪਲਾਂਟੀਆਂ ਤੇ ਕੰਮ ਆ ਗਿਆ, ਕਰਤੀ ਆ ਇੱਕ ਤਾਂ ਚਿੱਟੇ ਵਾਲਿਆਂ ਨੇ। ਬਰਾਬਰ ਹੀ ਮੈਚ ਫਸਿਆ ਆ ਸੀਗਾ, 7-7 ਮਿੰਟ 'ਚ ਵੀ ਨਹੀਂ ਹੋਇਆ, ਪਹਿਲਾਂ 20-20 'ਚ ਨਹੀਂ ਹੋਇਆ। ਹੁਣ ਪਲਾਂਟੀਆਂ ਮਿਲੀਆਂ ਪੰਜ ਪੰਜ।
ਸਾਰਾ ਸੈੱਟ ਦੀ ਗੱਲ ਵਾ, 25।
ਪਲਾਂਟੀਆਂ ਤੇ ਕੰਮ ਅੜਿਆ ਆ ਹੁਣ। ਸਾਰੇ ਹੀ ਇੱਧਰ ਮੈਚ ਹੀ ਦੇਖ ਰਹੇ ਆ। ਲਓ, ਇਹਨੇ ਵੀ ਕਰਤਾ, 1-1 ਹੋ ਗਈ। ਚਿੱਟੇ ਵਾਲਿਆਂ ਦੀ ਦੂਜੀ ਪਲਾਂਟੀ ਆ ਗਈ, ਕਰਤਾ ਇਹਨੂੰ ਵੀ। ਲਓ ਜੀ, ਦੋਨਾਂ ਨੇ ਦੋ ਦੋ ਠੋਕਤੀਆਂ। ਚਿੱਟੇ ਵਾਲਿਆਂ ਦੀ ਤੀਜੀ ਆ ਗਈ, ਦੇਖੋ ਹੁਣ ਕੀ ਬਣਦਾ। ਇਹਨੇ ਵੀ ਠੋਕਤੀ। ਆ ਜਿਹੜਾ ਮੁੰਡਾ ਹੁਣ ਲੱਗਾ ਹੈ ਲੈਣ ਪਲਾਂਟੀ, ਇਹ ਕਾਲੇ ਵਾਲਿਆਂ ਦਾ ਗੋਲਕੀਪਰ ਆ। ਇਹਨੂੰ ਬੜੇ ਗੋਲ ਰੋਕੇ ਆ ਪਹਿਲਾਂ। ਨਹੀਂ, ਕਰੇ ਹੀ ਗਿਆ।
ਪ੍ਰਜਵਲ ਤੇ ਰਿਤਿਸ਼।
ਚਿੱਟੇ ਵਾਲਿਆਂ ਦੀ ਚੌਥੀ ਪਲਾਂਟੀ ਆ ਗਈ। ਆਹ ਮੁੰਡਾ ਜਿਹੜਾ ਹੁਣ ਗੋਲੀ ਖੜ੍ਹਾ, ਇਹ ਵੀ ਬੜਾ ਤਕੜਾ ਖੇਡਿਆ ਆ।
ਰੋਕ ਗਿਆ, ਰੋਕ ਗਿਆ, ਰੋਕ ਗਿਆ। ਕਾਲੇ ਵਾਲਿਆਂ ਦੀ ਚੌਥੀ ਪਲਾਂਟੀ ਆ ਜੀ, ਕਾਲੀ ਯੂਨੀਫਾਰਮ ਵਾਲਿਆਂ ਦੀ। ਉਹ ਲੈ, ਕਰ ਗਿਆ।
ਕਿਉਂਕਿ ਜਿਹੜੇ ਛਾਤੀ ਤੇ ਮਾਰਦੇ ਕਈ ਵਾਰ ਸੁੱਟ ਲੈਂਦੇ ਆ, ਮੋਢੇ ਮੋਢੇ ਚਲਾ ਰਨਿੰਗ ਜ਼ਿਆਦਾ ਨਹੀਂ ਹੋ ਜਾਂਦਾ ਫਿਰ 15 ਕਿਲੋ 20 ਕਿਲੋ ਵੱਧ ਜਾਂਦਾ।
ਚਿੱਟੇ ਵਾਲਿਆਂ ਦੀ ਪੰਜਵੀਂ ਆ ਜੀ ਹੁਣ। ਲਾਸਟ ਆ। ਦੇਖੋ ਕੀ ਹੁੰਦਾ ਹੁਣ। ਕਰ ਗਿਆ। ਲਾਸਟ ਆ ਕਾਲੇ ਵਾਲਿਆਂ ਦੀ। ਲਓ, ਜਿੱਤ ਗਿਆ ਕਾਲਿਆਂ ਵਾਲੇ। ਪਲਾਂਟੀਆਂ ਤੇ ਕੰਮ ਹੋ ਗਿਆ ਸੀ। ਬੜਾ ਤਕੜਾ ਮੈਚ ਹੋਇਆ, 1.5 ਘੰਟਾ ਚੱਲਿਆ। ਗੋਭੀ ਕਿੱਦਾਂ ਹੈ? 80।
ਅੱਧਾ ਕਿਲੋ ਹੁੰਦਾ ਦੇਖੀ।
ਆ ਦੇਖ ਤਾਂ।
1.5 ਕਿਲੋ।
1.5 ਕਿਲੋ ਦੇ ਦੇ ਚੱਲ। ਇੱਕ ਮੈਨੂੰ ਉਹ ਬੰਦ ਗੋਭੀ ਦਾ ਫੁੱਲ ਵੀ ਦੇ। ਤੇ ਨਹੀਂ, ਇਹ ਔਰਲਾ ਪਾ, ਔਰਲਾ। ਇਹ ਖਰਾ।
ਛੋਟਾ ਦੇ ਦੇ।
ਆ ਦੇ ਦੇ, ਬਹੁਤ।
ਹਾਂ, 50 ਰੁਪਏ ਦਾ।
600। ਸ਼ਿਮਲਾ ਮਿਰਚ ਪਾ ਦੇ। ਉਹ ਸਬਜ਼ੀ ਹੋਈ ਸਸਤੀ ਕਿ ਨਹੀਂ?
क्या
ਸਸਤੀ ਹੋਈ ਸਬਜ਼ੀ ਕਿ ਨਹੀਂ ਹਜੇ?
सब्जी महंगी हो गई और तो 80 से कम कोई है ही नहीं। भिंडी, करेले, घिया, बैगन, बैंगनी सारे सारे का रेट 80 है।
ਘੀਆ ਕਿੱਦਾਂ?
घिया 80।
80? 80 ਤੋਂ ਕੋਈ ਥੱਲੇ ਤਾਂ ਹੈ ਹੀ ਨਹੀਂ ਯਾਰ ਤੁਹਾਡੇ ਕੋਲ।
भिंडी भी 80।
ਸਾਰੇ 80 ਆ, ਬੈਂਗਣੀ ਵੀ 80 ਆ।
बैंगनी 80 है, बैगन 60 है।
ਉਹ ਭਰਤੇ ਵਾਲੇ। ਔਰ ਆਮ ਤੋਰੀ?
80।
80 ਤੁਸੀਂ ਪੱਕਾ ਹੀ ਟੈਗ ਹੀ ਲਾਤਾ ਹੁਣ। ਹੈਂ? ਮੈਂ ਖੀਰੇ ਲੈਣੇ ਥੋੜੇ ਆ। ਵਧੀਆ ਵਧੀਆ ਪਾਈ। ਹੈਂ? ਕੋਈ ਡੱਕ ਨਾ ਪਾ ਦੇ, ਛਾਂਟ ਕੇ ਪਾਈ।
ਉਹ ਲਸਣ ਕਿੱਦਾਂ ਹੁਣ? ਵੱਧ ਗਿਆ ਲਸਣ ਤਾਂ ਮਾਮੇ ਇੱਥੇ ਹੀ ਆ, ਲਸਣ ਕਿਹੜਾ ਪਾਣੀ ਚੋਂ ਆਉਂਦਾ ਆ? ਪਿਆਜ਼
प्याज 150।
ਲੈ, 120 ਤੋਂ 150 ਕਰਤੇ।
आलू 120 रुपये। प्याज।
ਨਹੀਂ, ਪਿਆਜ਼ ਕਿਹੜੇ ਪਾਣੀ ਚੋਂ ਆਉਂਦੇ ਆ? ਪਿਆਜ਼ ਤਾਂ ਹੁਣ ਪੱਟ ਹੋਏ ਆ ਬਹੁਤ ਜ਼ਿਆਦਾ ਪਿਆ, ਸਾਰੇ ਹਰੇਕ ਹੀ ਸਬਜ਼ੀ ਚੱਕਤੀ ਤੁਸੀਂ ਤਾਂ।
ਨਵਾਂ नहीं होगा तब तक यही है।
ਨਵਾਂ ਹੁਣੇ ਹੀ ਆ ਜਾਣਾ, ਹਜੇ ਤਾਂ ਲੱਗਣਾ ਵੀ ਨਹੀਂਗਾ। ਕਦੋਂ ਲੱਗਣਾ, ਕਦੋਂ ਆਉਣਾ?
बरसात में सारे, बरसात में सारी
ਬਰਸਾਤ ਤਾਂ ਬਹੁਤ ਚਿਰ ਦੀ ਨਿਕਲ ਗਈ ਆ, ਤਾਂ ਕੁਦਰਤੀ ਆ ਤਾਂ। ਬਰਸਾਤ ਤਾਂ ਬਹੁਤ ਚਿਰ ਦੀ ਨਿਕਲੀ ਹੋਈ ਆ।
टमाटर हो गए।
ਹਾਂ, ਆ ਖੀਰੇ ਪਾ ਦੇ।
खीरे।
ਛੋਟੇ ਛੋਟੇ ਪੀਸ ਪਾਈਂ, ਠੀਕ ਆ, ਦੇਖ ਕੇ ਆਪ ਛਾਂਟ ਕੇ। ਸੀਟ ਬਦਲ ਗਈ? ਸੀਟ ਬਦਲ ਲਈ ਇੱਧਰੋਂ?
ਉਹ ਫੇਰ ਉਹ ਸੀਨੀਅਰ ਆ ਉਹ ਵੀ।
ਅੱਛਾ।
ਉਹ ਫੇਰ ਇੱਧਰ ਆਹ ਲੱਗਦਾ ਸੀ, ਤਾਂ ਆਇਆ ਸੀ ਇੱਧਰ। ਇੱਕ ਮਿੰਟ ਜੀ, ਆ ਲਓ ਜੀ।
ਭਰਥੇ ਵਾਲੇ ਬੈਂਗਣ ਵੀ ਪਾ ਦੇ।
ਕਿੰਨੇ ਪਾਣੇ ਆ ਜੀ ਇਹ?
ਇਹ ਕਿੱਦਾਂ ਕਿੱਲੋ? 60? ਪਾ ਤਾਂ ਕਿੱਲੋ ਕੁ ਪਾ। ਨਹੀਂ, ਉਹ ਬਾਹਲੇ ਵੱਡੇ ਪੀਸ ਨਾ ਪਾਈਂ, ਠੀਕ ਠਾਕ ਹੀ ਪਾਈਂ।
ਹੋਰ ਬਦਲਣਾ?
ਕੋਈ ਭਰਤਾ ਬਣਾਉਣਾ, ਪੱਕਦੇ ਵੀ ਨਹੀਂ ਕਹਿੰਦੇ ਘਰ ਦੇ।
हाँ जी, ये 80 रुपये।
ਬਹੁਤ ਆ।
ਲਿਆਓ ਜੀ। ਠੀਕ ਹੈ ਜੀ।
ਸੁੰਡੀ ਸੰਡੀ ਤਾਂ ਨਹੀਂ ਪਈ ਉਹ ਵਿੱਚ? ਹਾਂ, ਸੁੰਡੀ ਤਾਂ ਨਹੀਂ ਹੁੰਦੀ ਇਹਦੇ ਵਿੱਚ? ਸੁੰਡੀ ਤਾਂ ਨਹੀਂ ਬੈਂਗਣਾਂ 'ਚ?
ਅੰਮਾ, ਆਹ ਲਿਫਾਫੇ।
ਬਣਾ, ਪੈਸੇ ਕਿੰਨੇ ਹੋ ਗਏ?